ਨਮਸਕਾਰ ਦੋਸਤੋ, ਪਿਛਲੇ ਕਈ ਦਿਨਾਂ ਤੋਂ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ ਕਣਕ ਦੀ ਖਰੀਦਦਾਰੀ ਜਾਰੀ ਹੈ। ਮੰਡੀਆਂ ਵਿੱਚ ਕਣਕ ਤਾਂ ਆ ਰਹੀ ਹੈ ਅਤੇ ਖਰੀਦਦਾਰੀ ਵੀ ਹੋ ਰਹੀ ਹੈ, ਪਰ ਕਣਕ ਦੀ ਲਿਫਟਿੰਗ ਨਾਲ ਨਾਲ ਨਾ ਹੋਣ ਕਾਰਨ ਆੜ੍ਹਤੀਏ ਅਤੇ ਲੇਬਰ ਕਰਨ ਵਾਲੇ ਮਜ਼ਦੂਰ ਪਰੇਸ਼ਾਨ ਹਨ। ਸੀਜ਼ਨ ਖਤਮ ਹੋਣ ਤੇ ਹੈ, ਪਰ ਹਲੇ ਵੀ ਜ਼ਿਲ੍ਹੇ ਦੀਆਂ ਮੰਡੀਆਂ ਵਿੱਚ 60% ਦੇ ਕਰੀਬ ਕਣਕ ਖੁੱਲ੍ਹੇ ਵਿੱਚ ਪਈ ਹੈ। ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮਨਜਿੰਦਰ ਵਾਲੀਆ ਨੇ ਡੀਸੀ ਅਤੇ ਡੀਐਫਐਸਸੀ ਨਾਲ ਮੁਲਾਕਾਤ ਕਰਨ ਤੋਂ ਬਾਅਦ ਅਤੇ ਮਜ਼ਦੂਰਾਂ ਨੇ ਪ੍ਰਸ਼ਾਸਨ ਨੂੰ ਦਿੱਤਾ ਅਲਟੀਮੇਟਮ।
ਨਵਾਂ ਸ਼ਹਿਰ ਮੰਡੀ ਦੇ ਵਿੱਚ 60 ਪੈਸੇ ਤੇ ਆਲੇ ਦੁਆਲੇ ਦੀਆਂ ਮੰਡੀਆਂ ਦੇ ਵਿੱਚ ਵੀ 60 ਤੋਂ 70 ਪੈਸੇ ਜਿਹੜੀ ਲਿਫਟਿੰਗ ਹੋਣ ਲਈ ਮਾਲ ਪਿਆ ਆ। ਨਾ ਲਿਫਟਿੰਗ ਹੋਣ ਕਰਕੇ ਲੇਬਰ ਬਹੁਤ ਪਰੇਸ਼ਾਨ ਆ ਤੇ ਲੇਬਰ ਆਪਣੇ ਕੰਮ ਕਰਨ ਤੋਂ ਬਾਅਦ ਆਪਣੇ ਘਰ ਜਾਣ ਲਈ ਕਾਹਲੀ ਆ ਕਿ ਉਹ ਕਹਿੰਦੇ ਲਿਫਟਿੰਗ ਕੀਤੀ ਜਾਵੇ। ਮੰਡੀ ਦੇ ਵਿੱਚ ਨਾਲ ਇਹਦਾ ਮਾਲ ਚੋਰੀ ਹੋ ਰਿਹਾ ਆ ਤੇ ਲਿਫਟਿੰਗ ਨਹੀਂ ਹੋ ਰਹੀ ਆ। ਲੇਬਰ ਕਹਿ ਰਹੀ ਆ ਅਗਰ ਜਿਹੜੀ ਕਿ ਲਿਫਟਿੰਗ ਤੇਜ਼ੀ ਨਾਲ ਨਾ ਆਈ ਤਾਂ ਅਸੀਂ ਜਿਹੜੀ ਆ ਸਟ੍ਰਾਈਕ ਤੇ ਜਾਵਾਂਗੇ ਤੇ ਚੰਡੀਗੜ੍ਹ ਚੌਂਕ 'ਚ ਜਾਮ ਲਾਵਾਂਗੇ। ਤੇ ਲੇਬਰ ਜਿਹੜੀ ਲਿਫਟਿੰਗ ਦੀ ਕਮੀ ਦਾ ਕਾਰਨ ਬਣਿਆ ਜਿਹੜਾ ਉੱਤੇ ਲੋਡ ਅਨਲੋਡ ਕਰਨ ਵਾਲਾ ਠੇਕੇਦਾਰ ਆ, ਠੇਕੇਦਾਰ ਕੋਲ ਲੇਬਰ ਨਾ ਹੋਣ ਕਰਕੇ ਮੰਡੀ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ। ਅੱਜ ਜਿਹੜੀ ਕਣਕ ਦੀ ਬਿਲਕੁਲ ਨਾ ਮਾਤਰ ਆ ਰਹੀ ਹੈ, 7-8 ਦਿਨ ਤੋਂ ਮੰਡੀ ਦੇ ਵਿੱਚ ਬੋਰੀਆਂ ਦਾ ਜਾਮ ਲੱਗੇ ਪਏ ਆ ਤੇ ਅਗਰ 12 ਤਰੀਕ ਨੂੰ ਦੱਸ ਰਹੇ ਮੌਸਮ ਖਰਾਬ ਆ, ਉਹ ਵੀ ਜਿਹੜੀ ਮਾਰ ਆ ਫਿਰ ਆੜ੍ਹਤੀਆਂ ਤੇ ਪੈਂਦੀ ਆ। ਇਸ ਕਰਕੇ ਅਸੀਂ ਡੀਸੀ ਸਾਹਿਬ, ਡੀਐਫਸੀ ਸਾਹਿਬ ਨੂੰ ਇਹ ਬੇਨਤੀ ਕੀਤੀ ਕਿ ਇਹ ਸਾਡਾ ਮਾਲ 2-3 ਦਿਨ ਦੇ ਵਿੱਚ ਜਿਹੜਾ ਚੁਕਵਾ ਕੇ ਆਪਣੀ ਜਿਹੜੀ ਤੁਸੀਂ ਪਲੈਂਥ ਹੈ ਉੱਤੇ ਤੁਸੀਂ ਆਪਣੀ ਪੈਡੀ ਹੋਰ ਵੀ ਚਾਹੀਦੀ।
ਕੀ ਹੁਣ ਡੀਐਫਐਸ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਇਹ ਕਹਿੰਦੇ ਆ ਕਿ ਸਾਰੀਆਂ ਏਜੰਸੀਆਂ ਦੇ ਠੇਕੇਦਾਰਾਂ ਨੂੰ ਬੁਲਾ ਕੇ ਤੇ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਗੱਲ ਕਰਕੇ ਤੁਹਾਡੇ ਮਸਲੇ ਦਾ ਹੱਲ ਕਰਦੇ ਹਾਂ। ਅਗਰ ਇਹ ਹੱਲ ਨਾ ਹੋਇਆ 1-2 ਦਿਨ ਦੇ ਵਿੱਚ, ਅਸੀਂ ਜਿਹੜਾ ਚੰਡੀਗੜ੍ਹ ਚੌਂਕ ਦੇ ਉੱਤੇ ਜਾਮ ਲਾਵਾਂਗੇ।
ਠੀਕ।
ਪਰ ਏਜੰਸੀਆਂ ਦੇ ਕੋਲ, ਏਜੰਸੀਆਂ, ਸਟੇਟ ਏਜੰਸੀਆਂ ਚਾਰ ਕੰਮ ਕਰਦੀਆਂ, ਠੇਕੇਦਾਰ ਇੱਕ ਹੈ, ਕਿਹਨੂੰ ਬੁਲਾਉਣਗੇ ਜੀ? ਇੱਕ ਬੰਦੇ ਕੋਲ ਉਹ ਬੰਦਾ ਸਾਰੇ, ਚਾਰ ਟੋਲੀਆਂ ਟੋਟਲ ਹੈ, ਏਜੰਸੀਆਂ ਚਾਰ ਹੈ, ਜਦ ਕਿ ਇੱਕ ਏਜੰਸੀ ਦੇ ਕੋਲ ਚਾਰ ਟੋਲੀਆਂ ਹੋਣੀਆਂ ਚਾਹੀਦੀਆਂ। ਚਾਰ ਟੋਲੀਆਂ ਤੋਂ 16 ਟੋਲੀਆਂ ਚਾਹੀਦੀਆਂ ਤੇ ਟੋਲੀਆਂ ਚਾਰ ਟੋਟਲ ਕੰਮ ਕਰ ਰਹੀਆਂ, ਇੱਕ ਇੱਕ ਏਜੰਸੀ ਕੋਲ ਇੱਕ ਟੋਲੀ ਆ ਰਹੀ ਹੈ।
ਠੀਕ ਹੈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ, ਸਾਨੂੰ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਡੀ ਮੰਡੀ ਨਵਾਂ ਸ਼ਹਿਰ ਦਾਣਾ ਮੰਡੀ 'ਚ ਮਾਲ ਨਹੀਂ ਚੱਕ ਹੋ ਰਿਹਾ। 10 ਦਿਨਾਂ 'ਚ ਮਾਲ ਭਰ ਗਿਆ ਆ, ਅੱਜ 20 ਦਿਨ ਹੋ ਗਏ ਆ ਪਏ ਨੂੰ। ਸਾਡੀ ਬੇਨਤੀ ਆ ਕਿ ਮਾਲ ਚੁਕਾਇਆ ਜਾਵੇ। ਸਾਡੇ ਮਜ਼ਦੂਰ ਭਰਾ ਬਹੁਤ ਦੁਖੀ ਆ। ਸਾਡੀਆਂ ਲੇਬਰਾਂ ਜਿਹੜੀਆਂ ਆ, ਹੁਣ ਵਿਹਲੀਆਂ ਬੈਠੀਆਂ ਆ, ਉਹ ਭੁੱਖੀਆਂ, ਉਹਨੂੰ ਲੇਬਰ ਰਾਸ਼ਨ ਮੰਗਦੀਆਂ, ਅਸੀਂ ਕਿੱਥੋਂ ਖਿਲਾਉਣਾ?
ਸਾਡੀ ਬਹੁਤ ਬੇਨਤੀ ਆ ਵੀ ਸਾਰਿਆਂ ਦੇ ਬੰਦਿਆਂ ਦੀ ਮਾਲ ਚੁਕਾਇਆ ਜਾਵੇ। ਜੇ ਸਾਡੀ ਨਹੀਂ ਸੁਣਵਾਈ ਹੁੰਦੀ ਆ ਤੇ ਅਸੀਂ ਪਰਸੋਂ ਨੂੰ ਚੰਡੀਗੜ੍ਹ ਚੌਂਕ ਦੇ ਵਿੱਚ ਧਰਨਾ ਦੇਵਾਂਗੇ। ਇਹ ਨਾ ਕਹੋ ਵੀ ਤੁਸੀਂ ਗਲਤ ਹੋਇਆ ਜਾਂ ਕਿੱਦਾਂ ਹੋਇਆ। ਹਾਂਜੀ, ਹਾਂਜੀ, ਪਹਿਲੇ ਪ੍ਰਸ਼ਾਸਨ ਜ਼ਿੰਮੇਵਾਰ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਬੇਨਤੀ ਹੈ ਜੀ ਆਪਣੇ ਡੀਸੀ ਸਾਹਿਬ ਨੂੰ ਵੀ ਅਸੀਂ ਮਿਲ ਕੇ ਆਏ ਹਾਂ ਹੁਣੇ ਤੇ ਉਹਨਾਂ ਨੂੰ ਅਸੀਂ ਆਪਣਾ ਮੰਗ ਪੱਤਰ ਦਿੱਤਾ ਹੈ। ਬੜੀ ਵੱਡੀ ਸਮੱਸਿਆ ਜਿਹੜੀ ਆ ਉਹ ਸਾਡੀ ਨਵਾਂਸ਼ਹਿਰ ਮੰਡੀ ਦੇ ਵਿੱਚ ਬਣੀ ਹੋਈ ਹੈ। ਮਾਲ ਚੁੱਕ ਨਹੀਂ ਹੋ ਰਿਹਾ, ਲੇਬਰਾਂ ਵੀ ਪਰੇਸ਼ਾਨ ਨੇ, ਅਸੀਂ ਵੀ ਸਾਰੇ ਆੜ੍ਹਤੀਏ ਪਰੇਸ਼ਾਨ ਆ। ਲਗਭਗ 35% ਮਾਲ ਚੱਕ ਹੋਇਆ ਤੇ 65% ਮਾਲ ਜਿਹੜਾ ਉਹ ਮੰਡੀਆਂ ਦੇ ਵਿੱਚ ਇਸੇ ਤਰ੍ਹਾਂ ਪਿਆ। ਰੋਜ਼ ਜਿਹੜਾ ਕੋਈ ਨਾ ਕੋਈ ਚੋਰੀ ਹੋਈ ਜਾਂਦੀ ਆ, ਕੋਈ ਬੋਰੀਆਂ ਚੱਕ ਕੇ ਲੈ ਗਿਆ ਤੇ ਇਸ ਕਰਕੇ ਅਸੀਂ ਸਾਰੇ ਪਰੇਸ਼ਾਨ ਆ। ਠੇਕੇਦਾਰ ਨੂੰ ਸਾਡੀ ਅਪੀਲ ਹੈ ਕਿ ਉਹ ਆਪਣੀ ਲੇਬਰ ਜਿਹੜੀ ਆ ਪੂਰੀ ਕਰੇ, ਕਿਉਂਕਿ ਲੇਬਰ ਦੀ ਘਾਟ ਹੋਣ ਦੇ ਕਾਰਨ ਜਿਹੜੀ ਆ ਅਸੀਂ ਮਾਲ ਤਾਂ ਲੋਡ ਕਰੀ ਜਾਂਦੇ ਆ, ਪਰ ਜਾ ਕੇ ਜਿੱਥੇ ਪਲੈਂਥਾਂ ਤੇ ਮਾਲ ਲਹਿਣਾ ਆ, ਉੱਥੇ ਮਾਲ ਜਿਹੜਾ ਉਹ ਅਨਲੋਡ ਨਹੀਂ ਹੋ ਰਿਹਾ। ਤੇ ਦੂਜੀ ਗੱਲ, ਸਪੈਸ਼ਲਾਂ ਬਾਰ-ਬਾਰ ਆਈ ਜਾਂਦੀਆਂ, ਉਹਦੇ ਕਰਕੇ ਜਿਹੜੀ ਉਹ ਲੇਬਰ ਆ ਠੇਕੇਦਾਰ ਦੀ, ਉਹ ਉੱਧਰ ਚਲੇ ਜਾਂਦੀ ਆ। ਅੱਜ ਮੰਡੀ ਦੇ ਵਿੱਚੋਂ ਇੱਕ ਵੀ ਟਰੱਕ ਜਿਹੜਾ ਹੈ ਉਹ ਲੋਡ ਨਹੀਂ ਹੋ ਸਕਿਆ, ਲੇਬਰ ਉਹਦੀ ਉੱਧਰ ਹੈ ਤੇ ਨਾ ਸਾਨੂੰ ਟਰੱਕ ਦਿੱਤੇ ਗਏ ਆ। ਉਹ ਇਸੇ ਕਰਕੇ ਨਹੀਂ ਦਿੱਤੇ ਗਏ ਕਿਉਂਕਿ ਲੇਬਰ ਉਹਦੀ ਉੱਧਰ ਆ। ਸਾਡੀ ਬੇਨਤੀ ਆ ਕਿ ਜਿਹੜਾ ਮਾਲ ਆ ਇਹਨੂੰ ਛੇਤੀ ਤੋਂ ਛੇਤੀ ਚੁਕਾਇਆ ਜਾਵੇ। ਸਾਡੇ ਇਸ ਚੀਜ਼ ਦਾ ਸਾਡੇ ਤੇ ਤੇ ਲੇਬਰ ਦੇ ਉੱਤੇ ਬਹੁਤ ਜ਼ਿਆਦਾ ਬੋਝ ਹੈ। ਤੇ ਅਸੀਂ ਤੇ ਸਾਡੀ ਜਿਹੜੀ ਲੇਬਰ ਹੈ, ਲੇਬਰ ਵੀ ਸਾਨੂੰ ਆ ਕੇ ਕਹਿ ਰਹੇ ਆ ਕਿ ਜੇਕਰ ਤੁਸੀਂ ਨਹੀਂ ਇਸ ਗੱਲ ਦੀ ਸੁਣਵਾਈ ਕੀਤੀ ਸਾਡੀ, ਤਾਂ ਅਸੀਂ ਜਿਹੜਾ ਆ ਉਹ ਚੰਡੀਗੜ੍ਹ ਚੌਂਕ ਦੇ ਵਿੱਚ ਪਰਸੋਂ ਨੂੰ ਅਸੀਂ ਧਰਨਾ ਲਾਵਾਂਗੇ। ਤੇ ਇਸ ਗੱਲ ਦੇ ਲਈ ਅਸੀਂ ਵੀ ਉਹਨਾਂ ਦੇ ਨਾਲ ਆ ਵੀ ਜੇ ਸਾਡੀ ਪ੍ਰਸ਼ਾਸਨ ਨੇ ਸੁਣਵਾਈ ਨਾ ਕੀਤੀ ਤਾਂ ਪਰਸੋਂ ਜਿਹੜਾ ਆ ਉਹ ਉੱਥੇ ਚੱਕਾ ਜਾਮ ਕੀਤਾ ਜਾਊਗਾ। ਧੰਨਵਾਦ।